ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਤੁਹਾਡੇ ਨਾਲ ਅੱਜਕੱਲ੍ਹ ਸਾਂਝੀ ਕਰ ਰਹੇ ਹਾਂ ਪੁਸਤਕ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ। ਇਸ ਦੇ ਲੜੀ ਨੂੰ ਅੱਗੇ ਜਾਰੀ ਰੱਖਦੇ ਹੋਏ ਅੱਜ ਆਪਾਂ ਅਗਲਾ ਭਾਗ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਅਗਲਾ ਜੋ ਭਾਗ ਉਹਨਾਂ ਦੀ ਜੀਵਨੀ ਦਾ ਹੈ, ਉਹ ਹੈ ਸ਼ੂਕ ਦੇ ਤੂਫਾਨਾਂ ਨਾਲ ਸੰਘਰਸ਼। ਇਹਦੇ ਵਿੱਚ ਪਹਿਲਾ ਜੋ ਪਾਰਟ ਆ ਰਿਹਾ ਹੈ, ਉਹ ਹੈ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ। ਸੁੱਖ, ਆਰਾਮ, ਸਕੂਨ ਦੀਆਂ ਘੜੀਆਂ ਪਤਾ ਨਹੀਂ ਕਦੋਂ ਲੰਘ ਗਈਆਂ ਤੇ ਜਿੰਦਾਂ ਦੀ ਜਿੰਦ ਦੁੱਖਾਂ ਦੇ ਹਨੇਰੇ ਵਿੱਚ ਘਿਰ ਗਈ। ਅਚਾਨਕ ਉਸ 'ਤੇ ਹੋਣੀ ਦੀ ਬਿਜਲੀ ਕੜਕੀ ਅਤੇ ਉਸ ਦੇ ਸਿਰ ਦਾ ਸਾਈਂ ਉਸ ਤੋਂ ਖੋਹ ਲਿਆ। ਅਜੇ ਉਸਨੇ ਵੇਖਿਆ ਹੀ ਕੀ ਸੀ? ਅਜੇ ਤਾਂ ਬਾਲ ਦਲੀਪ ਸਿੰਘ ਪਿਤਾ ਦੇ ਲਾਡ ਪਿਆਰ ਦੀ ਤਾਂਘ ਵਿੱਚ ਬਾਹਾਂ ਅੱਡਦਾ ਸੀ। ਅਜੇ ਤਾਂ ਉਹਦੇ ਕੰਨ ਮਹਿਬੂਬਾ ਰਾਣੀ ਦੀ ਮਨੋਹਰ ਧੁਨੀ ਸੁਣਨ ਲਈ ਬਿੜਕਾਂ ਲੈਂਦੇ ਸਨ। ਅਚਾਨਕ ਅਜਿਹਾ ਕੀ ਵਰਤਿਆ ਕਿ ਰਾਣੀ ਜਿੰਦਾਂ ਦੀ ਦੁਨੀਆ ਹੀ ਉੱਜੜ ਗਈ। ਹਾਲੇ ਤਾਂ ਉਹਦੇ ਵਿਆਹ ਨੂੰ ਕਿੰਨਾ ਕੁ ਸਮਾਂ ਹੋਇਆ ਸੀ, ਚਾਰ ਸਾਲ ਵੀ ਪੂਰੇ ਨਹੀਂ ਹੋਏ ਸਨ। ਪਰ ਕੁਦਰਤ ਦੀ ਮਰਜ਼ੀ ਅੱਗੇ ਕੋਈ ਕੀ ਕਰ ਸਕਦਾ ਹੈ? ਮਹਾਰਾਜਾ ਰਣਜੀਤ ਸਿੰਘ ਪਿਛਲੇ ਕੁਝ ਸਾਲਾਂ ਤੋਂ ਅਧਰੰਗ ਦੇ ਰੋਗ ਨਾਲ ਪੀੜਤ ਪੀੜਤ ਸੀ। ਅਸਲ ਵਿੱਚ ਸਰਦਾਰ ਹਰੀ ਸਿੰਘ ਨਲੂਏ ਦੀ ਮੌਤ ਤੋਂ ਬਾਅਦ ਹੀ ਉਹ ਆਪਣੇ ਆਪ ਨੂੰ ਨਿਰਬਲ ਸਮਝਣ ਲੱਗ ਪਿਆ ਸੀ। ਨਲੂਏ ਸਰਦਾਰ ਦਾ ਉਸ ਨੂੰ ਬੜਾ ਆਸਰਾ ਸੀ। ਉਸ ਲਈ ਵੱਡੀਆਂ-ਵੱਡੀਆਂ ਮੁਹਿੰਮਾਂ ਸਰਦਾਰ ਹਰੀ ਸਿੰਘ ਨਲੂਏ ਨੇ ਹੀ ਸਰ ਕੀਤੀਆਂ ਸਨ। ਸਰਦਾਰ ਹਰੀ ਸਿੰਘ ਨਲੂਏ ਦਾ ਅਠਾਰਾਂ ਸੌ ਸੈਂਤੀ ਵਿੱਚ ਦੇਹਾਂਤ ਹੋ ਗਿਆ ਸੀ। ਮਹਾਰਾਜਾ ਉਸ ਨੂੰ ਆਪਣੀ ਸੱਜੀ ਬਾਂਹ ਸਮਝਦਾ ਸੀ ਤੇ ਉਸ ਦੇ ਜਾਣ ਬਾਅਦ ਨਿਰਾਸ਼ ਸੀ। ਉੱਪਰੋਂ ਇਹ ਮਨਹੂਸ ਬਿਮਾਰੀ। ਮਹਾਰਾਜ ਨੂੰ ਅਧਰੰਗ ਦਾ ਪਹਿਲਾ ਦੌਰ ਪਹਿਲਾ ਦੌਰਾ ਹੋਇਆ ਤੇ ਬਿਮਾਰੀ ਵੱਧਦੀ ਹੀ ਗਈ। ਭਾਵੇਂ ਫਕੀਰ ਅਜ਼ੀਜ਼ੁਦੀਨ, ਜੋ ਬਹੁਤ ਵੱਡੇ ਹਕੀਮ ਸਨ, ਪੂਰੀ ਤਨਦੇਹੀ ਨਾਲ ਇਲਾਜ ਵਿੱਚ ਲੱਗੇ ਹੋਏ ਸਨ, ਪਰ ਹੋਣੀ ਹੋ ਕੇ ਰਹਿੰਦੀ ਹੈ। ਜਿੰਦਾਂ ਨੂੰ ਜਦੋਂ ਤੋਂ ਇਹ ਬਿਮਾਰੀ ਦਾ ਪਤਾ ਲੱਗਾ ਸੀ, ਉਸਨੇ ਮਹਾਰਾਜ ਕੋਲ ਹੀ ਆਪਣਾ ਟਿਕਾਣਾ ਬਣਾ ਲਿਆ ਸੀ। ਦਿਨ ਰਾਤ ਸੇਵਾ ਵਿੱਚ ਲੱਗੀ ਰਹਿੰਦੀ ਸੀ, ਅਰਦਾਸਾਂ ਕਰਦੀ ਰਹਿੰਦੀ ਸੀ। ਮਨ ਨੂੰ ਹਰ ਵੇਲੇ ਧੁੜਕੂ ਲੱਗਾ ਰਹਿੰਦਾ ਸੀ। ਆਪਣੀ ਹਾਲਤ ਵਿਗੜਦੀ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵਿਸ਼ੇਸ਼ ਦਰਬਾਰ ਲਾਇਆ। ਸਾਰੇ ਅਹਿਲਕਾਰ, ਪਰਿਵਾਰਕ ਮੈਂਬਰ, ਸਿੱਖ ਜਰਨੈਲ ਪਹੁੰਚੇ। ਮਹਾਰਾਜਾ ਨੇ ਆਪਣੇ ਕੰਬਦੇ ਹੱਥਾਂ ਨਾਲ ਆਪਣੇ ਵੱਡੇ ਸਪੁੱਤਰ ਸਰਦਾਰ ਖੜਕ ਸਿੰਘ ਨੂੰ ਤਿਲਕ ਕੀਤਾ ਤੇ ਟਿੱਕਾ ਸਾਹਿਬ ਦੀ ਉਪਾਧੀ ਦਿੱਤੀ, ਜਿਸ ਦਾ ਅਰਥ ਸੀ ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਸਰਦਾਰ ਖੜਕ ਸਿੰਘ ਮਹਾਰਾਜਾ ਬਣੇਗਾ ਤੇ ਰਾਜ ਭਾਗ ਸੰਭਾਲੇਗਾ। ਮਹਾਰਾਜੇ ਨੇ ਰਾਜਾ ਧਿਆਨ ਸਿੰਘ ਨੂੰ ਵਜ਼ੀਰ ਐਲਾਨਿਆ ਅਤੇ ਗੀਤਾ ਉੱਪਰ ਹੱਥ ਰਖਵਾ ਕੇ ਸਹੁੰ ਚੁਕਵਾਈ ਕਿ ਉਹ ਸਿੱਖ ਰਾਜ ਅਤੇ ਮਹਾਰਾਜਾ ਖੜਕ ਸਿੰਘ ਦਾ ਵਫਾਦਾਰ ਰਹੇਗਾ। ਅਸਲ ਵਿੱਚ ਰਾਜਾ ਧਿਆਨ ਸਿੰਘ ਡੋਗਰਾ ਇੱਕ ਸ਼ਾਤਰ ਇਨਸਾਨ ਸੀ, ਜੋ ਅੰਦਰੋਂ ਅੰਦਰੀ ਸਿੱਖ ਰਾਜ ਨੂੰ ਦੀਮਕ ਬਣ ਕੇ ਖਾ ਰਿਹਾ ਸੀ। ਉਹ ਸੱਤਾ ਦਾ ਭੁੱਖਾ ਸੀ ਅਤੇ ਉਸ ਦਾ ਮਨਸੂਬਾ ਇਹੋ ਰਿਹਾ ਕਿ ਰਾਜਾ ਕੋਈ ਵੀ ਬਣੇ, ਵਜ਼ੀਰ ਉਹੀ ਬਣੇਗਾ। ਜਿੰਦਾਂ ਉਸ ਦੀ ਚਾਲ ਨੂੰ ਭਾਂਪ ਚੁੱਕੀ ਸੀ, ਪਰ ਮਹਾਰਾਜੇ ਦੀ ਹਾਲਤ ਵੇਖ ਕੇ ਉਹ ਕੁਝ ਕਹਿਣ ਤੋਂ ਗੁਰੇਜ਼ ਕਰਕੇ ਚੁੱਪ ਹੋ ਗਈ।
ਅਖੀਰ ਉਹ ਮਨਹੂਸ ਦਿਨ ਵੀ ਆ ਗਿਆ। ਮਹਾਰਾਜੇ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਕਿਸੇ ਦਵਾਈ ਨੇ ਕੋਈ ਅਸਰ ਨਹੀਂ ਕੀਤਾ ਅਤੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਮੁਤਾਬਕ ਪੰਦਰਾਂ ਹਾੜ੍ਹ ਅਠਾਰਾਂ ਸੌ ਛਿਆਨਵੇਂ ਬਿਕਰਮੀ ਵਾਲੇ ਦਿਨ ਮਹਾਰਾਜਾ ਰਣਜੀਤ ਸਿੰਘ ਜਿੰਦਾਂ ਅਤੇ ਬਾਕੀ ਸਭਨਾਂ ਨੂੰ ਰੋਂਦੇ ਵਿਲਕਦੇ ਛੱਡ ਕੇ ਅਕਾਲ ਚਲਾਣਾ ਕਰ ਗਿਆ। ਉਦੋਂ ਮਹਾਰਾਜੇ ਦੀ ਉਮਰ ਅਠਵੰਜਾ ਸਾਲ ਸੱਤ ਮਹੀਨੇ ਤੇ ਛੱਬੀ ਦਿਨ ਸੀ। ਜਿੰਦਾਂ ਤੇ ਰਣਜੀਤ ਸਿੰਘ ਦਾ ਲਾਡਲਾ ਪੁੱਤਰ ਦਲੀਪ ਸਿੰਘ ਉਸ ਵੇਲੇ ਦਸ ਕੁ ਮਹੀਨਿਆਂ ਦਾ ਸੀ। ਮਹਾਰਾਜੇ ਦੀ ਮੌਤ ਵਾਲੇ ਦਿਨ ਪੂਰਨਮਾਸ਼ੀ ਦਾ ਦਿਹਾੜਾ ਸੀ। ਗਿਆਨੀ ਸੋਹਣ ਸਿੰਘ ਸੀਤਲ ਅਨੁਸਾਰ ਪੂਰਨਮਾਸ਼ੀ ਜਦੋਂ ਲੋਕਾਂ ਦੀਆਂ ਰਾਤਾਂ ਵੀ ਚਾਨਣੀਆਂ ਹੁੰਦੀਆਂ ਹਨ, ਪਰ ਪੰਜਾਬੀਆਂ ਦੇ ਭਾਅ ਦਾ ਦਿਨ ਦੀਵੀਂ ਹਨੇਰੇ ਪੈ ਗਿਆ। ਸਾਰਾ ਪਰਿਵਾਰ ਤੇ ਤਮਾਮ ਪਰਜਾ ਧਾਹਾਂ ਮਾਰ ਕੇ ਰੋ ਰਹੇ ਸਨ। ਇਹ ਖ਼ਬਰ ਜੰਗਲ ਦੀ ਅੱਗ ਵਾਂਗ ਚਾਰੇ ਪਾਸੇ ਫੈਲ ਗਈ। ਖੁਸ਼ੀ ਵਸਦੇ ਲਾਹੌਰ ਸ਼ਹਿਰ ਵਿੱਚ ਸੋਗ ਵਰਤ ਗਿਆ। ਹਾਹਾਕਾਰ ਮੱਚ ਗਈ। ਸਿੱਖ ਰਾਜ ਦਾ ਸੂਰਜ ਸਿਖਰ ਦੁਪਹਿਰੇ ਛਿਪ ਗਿਆ ਤੇ ਜਿੰਦਾਂ ਦੀ ਤਾਂ ਦੁਨੀਆ ਹੀ ਉੱਜੜ ਗਈ। ਮਹਾਰਾਜੇ ਦੀ ਅੰਤਿਮ ਯਾਤਰਾ ਦੀ ਤਿਆਰੀ ਕੀਤੀ ਗਈ। ਮ੍ਰਿਤਕ ਦੇਹ ਨੂੰ ਗੰਗਾ ਜਲ ਨਾਲ ਇਸ਼ਨਾਨ ਕਰਵਾਇਆ ਗਿਆ। ਹੀਰੇ ਮੋਤੀ ਤੇ ਫੁੱਲਾਂ ਨਾਲ ਸਜੀ ਅਰਥੀ ਤਿਆਰ ਕੀਤੀ ਗਈ। ਡੇਰਾ ਸਾਹਿਬ ਦੇ ਪਿਛਲੇ ਪਾਸੇ ਸਸਕਾਰ ਦੀ ਤਿਆਰੀ ਸੀ। ਮਹਾਰਾਜਾ ਖੜਕ ਸਿੰਘ ਨੇ ਚਿਖਾ ਨੂੰ ਅਗਨੀ ਦੇਣੀ ਸੀ। ਸਸਕਾਰ ਸਮੇਂ ਰਾਜਾ ਧਿਆਨ ਸਿੰਘ ਡੋਗਰੇ ਨੇ ਇੱਕ ਅਜੀਬ ਜਿਹਾ ਨਾਟਕ ਕੀਤਾ। ਉਹ ਭੱਜ ਕੇ ਚਿਤਾ ਵੱਲ ਆਉਂਦਾ ਸੀ, ਆਖਦਾ ਸੀ ਕਿ ਉਹ ਵੀ ਮਹਾਰਾਜੇ ਦੀ ਚਿਤਾ ਵਿੱਚ ਸੜ ਕੇ ਸੁਆਹ ਹੋਵੇਗਾ। ਹਰ ਵਾਰ ਉਸ ਦਾ ਭਰਾ ਗੁਲਾਬ ਸਿੰਘ ਉਸ ਨੂੰ ਫੜ ਕੇ ਪਾਸੇ ਲੈ ਜਾਂਦਾ ਸੀ ਤੇ ਸਮਝਾਉਂਦਾ ਸੀ ਕਿ ਉਸ ਨੇ ਗੀਤਾ 'ਤੇ ਹੱਥ ਰੱਖ ਕੇ ਸਿੱਖ ਰਾਜ ਤੇ ਮਹਾਰਾਜਾ ਖੜਕ ਸਿੰਘ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਲਈ ਹੈ। ਉਹ ਭਾਵੁਕ ਹੋ ਕੇ ਅਜਿਹੀ ਸੜ ਮਰਨ ਦੀ ਹਰਕਤ ਨਾ ਕਰੇ। ਤੇ ਧਿਆਨ ਸਿੰਘ ਦਾ ਕਿਹੜਾ ਸੱਚਮੁੱਚ ਮਰਨ ਦਾ ਇਰਾਦਾ ਸੀ, ਉਹ ਤਾਂ ਲੋਕਾਂ ਦੀ ਹਮਦਰਦੀ ਹਾਸਲ ਕਰ ਰਿਹਾ ਸੀ। ਲੋਕਾਂ ਨੂੰ ਇਹ ਪੱਕਾ ਕਰ ਰਿਹਾ ਸੀ ਕਿ ਉਹ ਮਹਾਰਾਜੇ ਦਾ ਕਿੰਨਾ ਨਜ਼ਦੀਕੀ ਹੈ ਤੇ ਉਸ ਨੂੰ ਮਹਾਰਾਜੇ ਦੀ ਮੌਤ ਦਾ ਕਿੰਨਾ ਦੁੱਖ ਹੋਇਆ ਹੈ। ਇਸ ਤੋਂ ਵੀ ਅੱਗੇ ਉਹ ਅਜਿਹਾ ਕਰਕੇ ਰਾਣੀਆਂ ਨੂੰ ਮਹਾਰਾਜੇ ਨਾਲ ਸਤੀ ਹੋਣ ਲਈ ਉਕਸਾ ਰਿਹਾ ਸੀ। ਉਸ ਦੀ ਇਸ ਉਕਸਾਹਟ ਕੰਮ ਕਰ ਗਈ ਅਤੇ ਮਹਾਰਾਜੇ ਦੀਆਂ ਕੁਝ ਹਿੰਦੂ ਰਾਣੀਆਂ ਉਸ ਦੀ ਚਿਤਾ ਵਿੱਚ ਬੈਠ ਗਈਆਂ। ਖੜਕ ਸਿੰਘ ਨੇ ਚਿਤਾ ਨੂੰ ਅਗਨੀ ਦਿੱਤੀ ਤੇ ਮਹਾਰਾਜੇ ਦੀ ਦੇਹ ਦੇ ਨਾਲ ਉਹ ਰਾਣੀਆਂ ਵੀ ਸੜ ਕੇ ਸੁਆਹ ਹੋ ਗਈਆਂ। ਜਿੰਦਾਂ ਨੂੰ ਵੀ ਇਸ਼ਾਰਿਆਂ ਨਾਲ ਸਤੀ ਹੋਣ ਲਈ ਉਕਸਾਇਆ ਗਿਆ, ਪਰ ਉਹ ਅਜਿਹਾ ਕਰਨ ਲਈ ਰਜ਼ਾਮੰਦ ਨਾ ਹੋਈ, ਕਿਉਂਕਿ ਇੱਕ ਤਾਂ ਉਸ ਦਾ ਬੱਚਾ ਬਹੁਤ ਛੋਟਾ ਸੀ ਤੇ ਦੂਜਾ ਉਹ ਸਿਧਾਂਤਕ ਤੌਰ 'ਤੇ ਵੀ ਸਤੀ ਪ੍ਰਥਾ ਦੇ ਵਿਰੁੱਧ ਸੀ। ਉਸ ਨੇ ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਸਤੀ ਪ੍ਰਥਾ ਬਾਰੇ ਦਰਸਾਏ ਵਿਚਾਰ ਆਪਣੇ ਮਨ ਵਿੱਚ ਲਿਆਂਦੇ। ਸਤੀਆ ਇਹ ਨਾ ਆਖੀਅਨ ਜੋ ਮੜਿਆ ਲਗ ਜਲਨ, ਨਾਨਕ ਸਤੀਆ ਜਾਣੀਅਨ ਜੋ ਬਿਰਹੇ ਚੋਟ ਮਰਨ। ਉਸ ਨੇ ਗੁਰਬਾਣੀ ਵਿੱਚ ਦੱਸੇ ਮਾਰਗ ਨੂੰ ਅਪਣਾਇਆ ਅਤੇ ਮਹਾਰਾਜੇ ਦੇ ਵਿਛੋੜੇ ਨੂੰ ਗਲ ਨਾਲ ਲਾ ਕੇ ਸਾਰੀ ਉਮਰ ਗੁਜ਼ਾਰਨ ਦਾ ਫੈਸਲਾ ਕੀਤਾ। ਬਾਲ ਦਲੀਪ ਸਿੰਘ ਦੀ ਚੰਗੀ ਪਰਵਰਿਸ਼ ਦਾ ਸੰਕਲਪ ਲਿਆ ਤੇ ਮਹਾਰਾਜੇ ਦੇ ਸਥਾਪਤ ਕੀਤੇ ਮਹਾਨ ਸਿੱਖ ਰਾਜ ਦੀ ਸਲਾਮਤੀ ਲਈ ਸੰਘਰਸ਼ ਕਰਨ ਦੀ ਸਹੁੰ ਚੁੱਕੀ।
ਮੋਇਆ ਸ਼ੇਰ ਪੰਜਾਬ ਦਾ, ਧਾਹ ਜਿੰਦਾਂ ਮਾਰੀ, ਉਹਦੇ ਭਾਅ ਦੀ ਉਲਟ ਗਈ ਅੱਜ ਦੁਨੀਆਂ ਸਾਰੀ। ਤਖ਼ਤੋਂ ਧਰਤੀ ਢਹਿ ਪਈ ਉਹ ਰਾਜ ਦੁਲਾਰੀ, ਮਹਿਲੀਂ ਵਸਦੀ ਮੌਤ ਨੇ ਨਾ ਵੇਖ ਸਹਾਰੀ। ਸੁਰਗ ਸਾੜਿਆ ਉਸਦਾ ਸੁੱਟ ਕੇ ਅੰਗਿਆਰੀ, ਕੱਖੋਂ ਹੌਲੀ ਹੋ ਗਈ ਲਾਲਾਂ ਤੋਂ ਭਾਰੀ। ਛਾਤੀ ਘੁੱਟ ਦਲੀਪ ਨੂੰ ਉਹ ਇਉਂ ਪੁਕਾਰੀ, ਤੇਰੇ ਬਦਲੇ ਜੀਵਾਂਗੀ ਮਾਂ ਸਦਕੇ ਵਾਰੀ। ਅੰਗਰੇਜ਼ਾਂ ਨੂੰ ਮਹਾਰਾਜ ਦੀ ਬਿਮਾਰੀ ਬਾਰੇ ਪਤਾ ਸੀ। ਉਹ ਤਾਂ ਕਦੋਂ ਦੇ ਮੌਤ ਦੀ ਖ਼ਬਰਾਂ ਮੌਤ ਦੀ ਖ਼ਬਰ ਦੀਆਂ ਕਨਸੋਆਂ ਲੈ ਰਹੇ ਸਨ। ਉਹਨਾਂ ਦੀ ਗੰਦੀ ਨਜ਼ਰ ਪੰਜਾਬ 'ਤੇ ਲੱਗੀ ਹੋਈ ਸੀ। ਪਰ ਮਹਾਰਾਜਾ ਰਣਜੀਤ ਸਿੰਘ ਅੱਗੇ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਉਹ ਸ਼ੇਰੇ ਪੰਜਾਬ ਤੋਂ ਇੰਨਾ ਡਰਦੇ ਸਨ ਕਿ ਉਸ ਦੇ ਜਿਉਂਦੇ ਜੀ ਕਿਸੇ ਤਰ੍ਹਾਂ ਦਾ ਵੀ ਪੰਗਾ ਲੈਣ ਤੋਂ ਝਿਜਕਦੇ ਸਨ। ਉਂਜ ਉਹਨਾਂ ਨੇ ਸਤਲੁਜ ਤੋਂ ਉਰਾਰ ਯੁੱਧ ਦੀਆਂ ਪੂਰੀਆਂ ਤਿਆਰੀਆਂ ਕਰ ਰੱਖੀਆਂ ਸਨ। ਲੁਧਿਆਣੇ ਤੋਂ ਆਪਣਾ ਆਰਮੀ ਹੈੱਡਕੁਆਰਟਰ ਫਿਰੋਜ਼ਪੁਰ ਲੈ ਆਂਦਾ ਸੀ, ਕਿਉਂਕਿ ਇੱਥੋਂ ਸਿੱਖ ਰਾਜ 'ਤੇ ਆਸਾਨੀ ਨਾਲ ਨਜ਼ਰ ਰੱਖੀ ਜਾ ਸਕਦੀ ਸੀ। ਅਠਾਰਾਂ ਸੌ ਪੈਂਤੀ ਵਿੱਚ ਉਹਨਾਂ ਨੇ ਸਰਦਾਰਨੀ ਲਛਮਣ ਕੌਰ ਤੋਂ ਫਿਰੋਜ਼ਪੁਰ ਖੋਹ ਕੇ ਅਠਾਰਾਂ ਸੌ ਅਠੱਤੀ ਵਿੱਚ ਇੱਥੇ ਬਕਾਇਦਾ ਛਾਉਣੀ ਸਮਾਪਤ ਕਰ ਸਥਾਪਤ ਕਰ ਲਈ ਸੀ। ਅਠਾਰਾਂ ਸੌ ਪੈਂਤੀ ਵਿੱਚ ਉਹਨਾਂ ਨੇ ਸਰਦਾਰਨੀ ਲਛਮਣ ਕੌਰ ਤੋਂ ਫਿਰੋਜ਼ਪੁਰ ਖੋਹ ਕੇ ਅਠਾਰਾਂ ਸੌ ਅਠੱਤੀ ਵਿੱਚ ਇੱਥੇ ਬਕਾਇਦਾ ਛਾਉਣੀ ਸਥਾਪਤ ਕਰ ਲਈ ਸੀ। ਸਿੱਖ ਰਾਜ ਵਿੱਚ ਵੀ ਉਹ ਅੰਦਰ ਖਾਤੇ ਆਪਣੇ ਏਜੰਟਾਂ ਅਤੇ ਹੱਥ ਨੋਕਿਆਂ ਦਾ ਜਾਲ ਵਿਛਾ ਰਹੇ ਸਨ। ਫ਼ਕੀਰ ਅਜ਼ੀਜ਼ੁੱਦੀਨ ਨੇ ਮਹਾਰਾਜੇ ਦੇ ਸੰਸਕਾਰ ਤੋਂ ਬਾਅਦ ਇਕੱਠ ਕੀਤਾ। ਮਹਾਰਾਜਾ ਖੜਕ ਸਿੰਘ ਦਾ ਬਕਾਇਦਾ ਰਾਜ ਤਿਲਕ ਅਤੇ ਤਾਜਪੋਸ਼ੀ ਦਾ ਪ੍ਰਬੰਧ ਕੀਤਾ ਗਿਆ। ਖੜਕ ਸਿੰਘ ਮਹਾਰਾਜੇ ਦੇ ਤਖ਼ਤ 'ਤੇ ਬੈਠਾ ਅਤੇ ਰਾਜਾ ਧਿਆਨ ਸਿੰਘ ਵਜ਼ੀਰ ਦੀ ਕੁਰਸੀ 'ਤੇ। ਦੋਵਾਂ ਨੇ ਹਲਫ਼ਨਾਮਾ ਲਿਆ। ਰਾਜਾ ਧਿਆਨ ਸਿੰਘ ਨੇ ਗੀਤਾ 'ਤੇ ਹੱਥ ਰੱਖ ਕੇ ਵਫ਼ਾਦਾਰੀ ਦੀ ਕਸਮ ਚੁੱਕੀ। ਉੱਧਰ ਮਹਾਰਾਣੀ ਜਿੰਦਾਂ, ਜੋ ਨਿਪੁੰਨ ਸਿਆਸੀ ਸਮਝ ਰੱਖਦੀ ਸੀ, ਇਹ ਸਾਰੇ ਕੁਝ ਨੂੰ ਵੇਖ ਵੀ ਰਹੀ ਸੀ ਤੇ ਸਮਝ ਵੀ ਰਹੀ ਸੀ। ਧਿਆਨ ਸਿੰਘ ਦੇ ਇਰਾਦਿਆਂ ਨੂੰ ਤਾਂ ਉਹ ਤਾੜ ਚੁੱਕੀ ਸੀ, ਪਰ ਫਿਰ ਵੀ ਉਸਨੇ ਮਨ ਹੀ ਮਨ ਵਿੱਚ ਸਿੱਖ ਰਾਜ ਦੀ ਸਲਾਮਤੀ ਦੀ ਅਰਦਾਸ ਕੀਤੀ। ਆਪਣੇ ਲਾਲ ਨੂੰ ਛਾਤੀ ਨਾਲ ਘੁੱਟਿਆ ਅਤੇ ਮਹਾਰਾਜ ਦੀਆਂ ਯਾਦਾਂ ਵਿੱਚ ਖੋ ਗਈ। ਸੱਤਾ ਲਈ ਖਾਨਾ ਜੰਗੀ ਤੇ ਦਲੀਪ ਸਿੰਘ ਦਾ ਰਾਜ ਤਿਲਕ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਨਾਲ ਹੀ ਸਿੱਖ ਰਾਜ ਦਾ ਸੂਰਜ ਵੀ ਡੁੱਬ ਗਿਆ। ਕਾਲਾ ਸੰਘਣਾ ਹਨੇਰਾ ਸਿੱਖ ਰਾਜ ਨੂੰ ਹੜੱਪਣ ਲਈ ਸ਼ੂਕਦਾ ਹੋਇਆ ਨਜ਼ਰ ਆ ਰਿਹਾ ਸੀ। ਇਹ ਕਾਲੀ ਬੋਲੀ ਹਨੇਰੀ ਜਿਨ੍ਹਾਂ ਟਿੱਲਿਆਂ ਤੋਂ ਉੱਠਦੀ ਸੀ, ਉਹ ਟਿੱਲੇ ਸੱਤ ਸਮੁੰਦਰੋਂ ਪਾਰ ਆਏ ਗੋਰੇ ਦੈਂਤਾਂ ਦੇ ਉਸਾਰੇ ਹੋਏ ਸਨ ਤੇ ਜਿਨ੍ਹਾਂ ਟਿੱਬਿਆਂ ਦੀ ਕਾਲੀ ਰੇਤ ਆਪਣੇ 'ਚ ਭਰ ਕੇ ਇਹ ਹੋਰ ਸ਼ੂਕਦੀ ਮਾਰਦੀ ਸੀ, ਉਹ ਸਾਡੇ ਪੰਜਾਬ ਦੇ ਆਪਣੇ ਟਿੱਬੇ ਸਨ। ਸੋ ਆਖਣ ਨੂੰ ਸਿੱਖ ਰਾਜ ਦੇ ਸ਼ਾਹੀ ਦਰਬਾਰ ਦੇ ਬੁਰਜ ਅਖਵਾਉਂਦੇ ਸਨ, ਪਰ ਇਸ ਦਰਬਾਰ ਨੂੰ ਉਹ ਢਹਿ ਢੇਰੀ ਕਰਨ ਲਈ ਪੱਬਾਂ ਭਾਰ ਹੋਏ ਖਲੋਤੇ ਸਨ। ਜਿੰਦਾਂ ਆਪਣੇ ਅਭੋਲ ਬਾਲ ਨੂੰ ਹਿੱਕ ਨਾਲ ਲਾਈ ਅਜਬ ਸੰਕਟ ਵਿੱਚ ਫਸੀ ਹੋਈ ਸੀ।
ਉਸਨੇ ਆਪਣੇ ਆਪ ਨੂੰ, ਆਪਣੇ ਲਾਲ ਨੂੰ ਤੇ ਸਿੱਖ ਰਾਜ ਨੂੰ, ਤਿੰਨਾਂ ਨੂੰ ਬਚਾਉਣਾ ਸੀ। ਪਰ ਕਾਲੇ ਹਨੇਰੇ ਐਨੇ ਸ਼ਾਤਰ ਸਨ ਤੇ ਅੰਦਰ ਖਾਤੇ ਐਨੇ ਚਿਰ ਤੋਂ ਗੋਂਦਾਂ ਗੁੰਦ ਰਹੇ ਸਨ ਕਿ ਉਹ ਇੱਕਦਮ ਕੁਝ ਵੀ ਕਰਨ ਦੀ ਹਾਲਤ ਵਿੱਚ ਨਹੀਂ ਸੀ। ਉਸਨੂੰ ਉਸ ਵੇਲੇ ਦੀ ਉਡੀਕ ਸੀ ਜਦੋਂ ਉਹ ਸੰਘਰਸ਼ ਵਿੱਚ ਕੁੱਦੇ ਤੇ ਇਹਨਾਂ ਕਾਲੇ ਹਨੇਰਿਆਂ ਨੂੰ ਮੂੰਹ ਤੋੜਵਾਂ ਜਵਾਬ ਦੇਵੇ। ਜਦੋਂ ਤੱਕ ਉਹ ਸਥਿਤੀ ਨੂੰ ਪੂਰੀ ਤਰ੍ਹਾਂ ਸਮਝਦੀ, ਖੇਡ ਬਹੁਤ ਵਿਗੜ ਚੁੱਕੀ ਸੀ। ਬੰਦ ਕਰੇ ਤਾਂ ਕੀ ਕਰੇ? ਦੁਸ਼ਮਣ ਦੀ ਪਛਾਣ ਹੋ ਸਕਦੀ ਹੈ, ਚੋਰ ਨੂੰ ਸੰਨ੍ਹ ਲਾਉਂਦਿਆਂ ਫੜਿਆ ਜਾ ਸਕਦਾ ਹੈ, ਪਰ ਜਦੋਂ ਪਹਿਰੇਦਾਰ ਹੀ ਚੋਰਾਂ ਨਾਲ ਰਲ ਜਾਣ ਤੇ ਆਪਣੇ ਖਾਸ ਨੇੜਲੇ ਮਿੱਤਰ ਦੁਸ਼ਮਣ ਬਣ ਜਾਣ ਤਾਂ ਬੰਦਾ ਕੀ ਕਰੇ? ਜਿੰਦਾਂ ਕੁਝ ਘਰ ਦੇ ਭੇਤੀਆਂ ਨੂੰ ਤਾਂ ਪਛਾਣਦੀ ਸੀ, ਅੰਗਰੇਜ਼ਾਂ ਦੀਆਂ ਚਾਲਾਂ ਨੂੰ ਵੀ ਜਾਣਦੀ ਸੀ, ਪਰ ਉਸਨੂੰ ਜਿਹੜੇ ਬੰਦੇ ਵਿਸ਼ਵਾਸ-ਪਾਤਰ ਜਾਪਦੇ ਸਨ, ਉਹ ਵੀ ਵਿਸ਼ਵਾਸਘਾਤੀ ਨਿਕਲਣਗੇ, ਉਸਨੂੰ ਇਹ ਕਿੱਥੇ ਪਤਾ ਸੀ। ਮਹਾਰਾਜੇ ਦੇ ਜਹਾਨੋਂ ਜਾਣ ਦੀ ਦੇਰ ਸੀ ਕਿ ਸੱਤਾ ਲਈ ਮਾਰ-ਧਾੜ ਸ਼ੁਰੂ ਹੋ ਗਈ। ਅਰਾਜਕਤਾ ਦਾ ਪੂਰਾ ਬੋਲਬਾਲਾ ਹੋ ਗਿਆ ਤੇ ਸਾਜ਼ਿਸ਼ਾਂ ਦਾ ਬਾਜ਼ਾਰ ਗਰਮ ਹੋ ਗਿਆ। ਗੱਦੀ ਦੇ ਦਾਅਵੇਦਾਰਾਂ ਦੇ ਇੱਕ ਤੋਂ ਬਾਅਦ ਇੱਕ ਕਤਲ ਹੋਣ ਲੱਗੇ। ਕਿਸੇ ਦੀਆਂ ਅੱਖਾਂ ਵਿੱਚ ਤਖ਼ਤ ਦੀ ਚਰਬੀ ਚੜ੍ਹ ਗਈ ਤੇ ਕਿਸੇ ਦੀਆਂ ਅੱਖਾਂ ਵਿੱਚ ਵਜ਼ੀਰੀ ਦੀ। ਮਹਾਰਾਜੇ ਦੇ ਤੀਲਾ-ਤੀਲਾ ਕਰਕੇ ਇਕੱਠੇ ਕੀਤੇ ਸਿੱਖ ਰਾਜ ਰੂਪੀ ਆਲ੍ਹਣੇ ਦਾ ਤੀਲਾ-ਤੀਲਾ ਬਿਖਰਨਾ ਸ਼ੁਰੂ ਹੋ ਗਿਆ। ਜਿੰਦਾਂ ਇਹ ਸਭ ਵੇਖ ਕੇ ਮਹਾਰਾਜੇ ਨੂੰ ਯਾਦ ਕਰਕੇ ਖੂਨ ਦੇ ਅੱਥਰੂ ਰੋ ਰਹੀ ਸੀ। ਹਰ ਰੋਜ਼ ਕੋਈ ਨਾ ਕੋਈ ਬੁਰੀ ਖ਼ਬਰ ਸੁਣਨ ਦੀ ਮਿਲ ਰਹੀ ਸੀ। ਹਰ ਰੋਜ਼ ਸੀਵਾ ਬਲਦਾ ਸੀ, ਫੂੜੀ ਵਿਛਦੀ ਸੀ ਤੇ ਹਰ ਰੋਜ਼ ਸਤਲੁਜ ਪਾਰ ਪੰਜਾਬ ਦੀ ਬਰਬਾਦੀ ਵੇਖ ਕੇ ਗੋਰੇ ਖੁਸ਼ੀ 'ਚ ਚਾਂਗਰਾਂ ਮਾਰਦੇ ਸਨ। ਇਸ ਸਥਿਤੀ ਬਾਰੇ ਸ਼ਾਹ ਮੁਹੰਮਦ ਆਪਣੇ ਜੰਗਨਾਮੇ ਵਿੱਚ ਲਿਖਦਾ ਹੈ। ਪਿੱਛੇ ਇੱਕ ਸਰਕਾਰ ਦੇ ਖੇਡ ਵਿਚਲੀ ਪਈ ਨਿੱਤ ਹੁੰਦੀ ਮਾਰੋ ਮਾਰ ਮੀਆਂ। ਗੱਲ ਅੱਗੇ ਤੋਰਨ ਤੋਂ ਪਹਿਲਾਂ ਚੰਗਾ ਰਹੇਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ ਬਾਰੇ ਤੇ ਉਹਨਾਂ ਬਾਰੇ ਹਲਕੀ ਜਿਹੀ ਜਾਣਕਾਰੀ ਲੈ ਲਈ ਜਾਵੇ, ਜੋ ਅਸਲ ਵਿੱਚ ਰਾਜਗੱਦੀ 'ਤੇ ਬੈਠੇ। ਨਾਲ ਹੀ ਉਹਨਾਂ ਵਿਅਕਤੀਆਂ ਅਤੇ ਜੁੰਡਲੀਆਂ ਬਾਰੇ ਵੀ ਜਾਣ ਲਿਆ ਜਾਵੇ ਜੋ ਆਪਣੀ ਸਾਜ਼ਿਸ਼ਾਂ ਨਾਲ ਪੰਜਾਬ ਨੂੰ ਖਾਨਾ ਜੰਗੀ ਦਾ ਅਖਾੜਾ ਬਣਾਈ ਬੈਠੇ ਸਨ। ਨਿੱਤ ਖੂਨ ਦਾ ਦਰਿਆ ਵਹਾਉਂਦੇ ਸਨ ਤੇ ਸਿੱਖ ਰਾਜ ਦੀ ਬਰਬਾਦੀ ਵਿੱਚ ਘਟੀਆ ਰੋਲ ਨਿਭਾ ਰਹੇ ਸਨ। ਮਹਾਰਾਜਾ ਨੇ ਆਪਣੇ ਵੱਡੇ ਪੁੱਤਰ ਖੜਕ ਸਿੰਘ ਨੂੰ ਆਪਣੇ ਹੁੰਦਿਆਂ ਹੀ ਮਹਾਰਾਜ ਐਲਾਨ ਦਿੱਤਾ ਸੀ। ਖੜਗ ਸਿੰਘ ਦਾ ਪੁੱਤਰ ਨੌ ਨਿਹਾਲ ਸਿੰਘ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਗੱਦੀ ਦੇ ਵਾਰਸ ਉਹਦੇ ਪੁੱਤ ਪੋਤਰੇ ਹੇਠ ਲਿਖੇ ਅਨੁਸਾਰ ਹਨ। ਖੜਕ ਸਿੰਘ ਪੁੱਤਰ ਨੌ ਨਿਹਾਲ ਸਿੰਘ, ਸ਼ੇਰ ਸਿੰਘ, ਦੋ ਪੁੱਤਰ ਉਹਨਾਂ ਦੇ ਸਨ ਪ੍ਰਤਾਪ ਸਿੰਘ, ਸ਼ਿਵਦੇਵ ਸਿੰਘ, ਤਾਰਾ ਸਿੰਘ, ਮੁਲਤਾਨਾ ਸਿੰਘ, ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਦਲੀਪ ਸਿੰਘ। ਦਲੀਪ ਸਿੰਘ ਜੀ ਦੇ ਤਿੰਨ ਪੁੱਤਰ ਵਿਕਟਰ, ਫਰੈਡਰਿਕ, ਅਲਬਰਟ।
ਹੇਠਾਂ ਉਹਨਾਂ ਦਾ ਚਾਰਟ ਹੈ ਜੋ ਅਸਲ ਵਿੱਚ ਰਾਜਗੱਦੀ 'ਤੇ ਬੈਠੇ ਸਨ। ਖੜਕ ਸਿੰਘ, ਨੌ ਨਿਹਾਲ ਸਿੰਘ, ਚੰਦ ਕੌਰ, ਸਰਪ੍ਰਸਤ ਨੌ ਨਿਹਾਲ ਸਿੰਘ ਤੇ ਉਸ ਦੇ ਬੱਚੇ ਦੀ ਜੋ ਪੈਦਾ ਹੀ ਨਹੀਂ ਹੋਇਆ। ਸ਼ੇਰ ਸਿੰਘ, ਦਲੀਪ ਸਿੰਘ, ਸਰਪ੍ਰਸਤ ਰਾਣੀ ਜਿੰਦਾਂ। ਲੱਗਦੇ ਹੱਥ ਉਹਨਾਂ ਲੋਕਾਂ ਬਾਰੇ ਵੀ ਹਲਕੀ ਜਿਹੀ ਜਾਣਕਾਰੀ ਲੈ ਲਈਏ, ਜਿਨ੍ਹਾਂ ਕਾਰਨ ਸਿੱਖ ਰਾਜ ਦੇ ਹਾਲਾਤ ਲਗਾਤਾਰ ਖਰਾਬ ਦਰ ਖਰਾਬ ਹੁੰਦੇ ਚਲੇ ਗਏ। ਡੋਗਰੇ ਸਰਦਾਰ। ਜੰਮੂ ਨੇੜੇ ਅਸਮਹਿਲਪੁਰ ਦੇ ਵਸਨੀਕ ਕੇਸਰੀ ਡੋਗਰੇ ਦੇ ਖਾਨਦਾਨ ਦੇ ਸਰਦਾਰ। ਗੁਲਾਬ ਸਿੰਘ, ਧਿਆਨ ਸਿੰਘ, ਸੁਚੇਤ ਸਿੰਘ। ਧਿਆਨ ਸਿੰਘ ਸ਼ੇਰੇ ਪੰਜਾਬ ਦਾ ਵਜ਼ੀਰ ਸੀ, ਫਿਰ ਖੜਕ ਸਿੰਘ ਦਾ ਵਜ਼ੀਰ ਬਣਿਆ। ਉਹ ਆਪਣੇ ਪੁੱਤਰ ਹੀਰਾ ਸਿੰਘ ਨੂੰ ਤਖ਼ਤ 'ਤੇ ਬਿਠਾਉਣ ਦੇ ਸੁਪਨੇ ਲੈਂਦਾ ਸੀ। ਗੁਲਾਬ ਸਿੰਘ ਨੇ ਸਿੱਖ ਰਾਜ ਤਬਾਹ ਕਰਨ ਬਦਲੇ ਅੰਗਰੇਜ਼ਾਂ ਤੋਂ ਇਨਾਮ ਵਿੱਚ ਜੰਮੂ ਕਸ਼ਮੀਰ ਦਾ ਰਾਜ ਤੋਹਫ਼ੇ ਵਜੋਂ ਲਿਆ। ਉਸ ਦਾ ਪੁੱਤਰ ਊਧਮ ਸਿੰਘ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਛੱਜੇ ਥੱਲੇ ਆ ਕੇ ਮਰ ਗਿਆ ਸੀ। ਸੰਧਾਂਵਾਲੀਏ ਸਰਦਾਰ। ਸੰਧਾਂਵਾਲੀਏ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਵਿੱਚੋਂ ਹੀ ਸਨ। ਇਹਨਾਂ ਦਾ ਵਡੇਰਾ ਸਰਦਾਰ ਚੰਦਾ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੜਦਾਦੇ ਸਰਦਾਰ ਨੌ ਨੌਧ ਸਿੰਘ ਦਾ ਭਰਾ ਸੀ। ਸਿੱਖ ਰਾਜ ਦੇ ਪਤਨ ਕਾਲ ਵਿੱਚ ਜਿਨ੍ਹਾਂ ਸੰਧਾਂਵਾਲੀਆ ਸਰਦਾਰਾਂ ਦਾ ਜ਼ਿਕਰ ਆਉਂਦਾ ਹਨ, ਉਹ ਹਨ ਅਤਰ ਸਿੰਘ, ਲਹਿਣਾ ਸਿੰਘ, ਅਜੀਤ ਸਿੰਘ। ਇਹ ਡੋਗਰਿਆਂ ਦੇ ਵਿਰੋਧੀ ਸਨ। ਸ਼ੇਰ ਸਿੰਘ ਤੇ ਉਸ ਦੇ ਪੁੱਤਰ ਪ੍ਰਤਾਪ ਸਿੰਘ ਨੂੰ ਮਾਰਨ ਵਾਲੇ ਇਹੋ ਸਨ। ਮਿਸਰ ਸਰਦਾਰ। ਲਾਲ ਸਿੰਘ ਮਿਸਰ ਅਤੇ ਤੇਜ ਸਿੰਘ ਮਿਸਰ ਬਹੁਤ ਸ਼ਕਤੀਸ਼ਾਲੀ ਪਰ ਬਹੁਤ ਸਾਜ਼ਿਸ਼ੀ ਸਰਦਾਰ ਸਨ। ਲਾਲ ਸਿੰਘ ਜ਼ਿਲ੍ਹਾ ਜਿਹਲਮ ਦੇ ਪਿੰਡ ਸੰਘੋਈ ਦੇ ਵਸਨੀਕ ਮਿਸਰ ਜੱਸੇ ਦਾ ਪੁੱਤਰ ਸੀ। ਇਹ ਸਿੱਖ ਰਾਜ ਦਾ ਵਜ਼ੀਰ ਆਜ਼ਮ ਬਣਿਆ। ਤੇਜ ਸਿੰਘ ਜ਼ਿਲ੍ਹਾ ਮੇਰਠ ਦੇ ਪਿੰਡ ਏਕੜੀ ਦੇ ਨਿੱਦੇ ਮਿਸਰ ਦਾ ਪੁੱਤਰ ਸੀ। ਇਹ ਜਮਾਂਦਾਰ ਖੁਸ਼ਹਾਲ ਸਿੰਘ ਨਾਲ ਲਾਹੌਰ ਆ ਕੇ ਖਾਲਸਾ ਦੀ ਫੌਜ ਵਿੱਚ ਭਰਤੀ ਹੋ ਗਿਆ ਅਤੇ ਤਰੱਕੀ ਕਰਦਾ ਕਰਦਾ ਸਿੱਖ ਫੌਜ ਦਾ ਕਮਾਂਡਰ ਇਨ ਚੀਫ ਬਣ ਗਿਆ। ਤੀਜਾ ਮਿਸਰ ਜੱਲਾ ਨਾਂ ਦਾ ਵਿਅਕਤੀ ਸੀ ਜੋ ਕਸ਼ਮੀਰੀ ਕੌਲ ਬ੍ਰਾਹਮਣ ਸੀ ਤੇ ਰਾਜਾ ਹੀਰਾ ਸਿੰਘ ਦਾ ਕਾਫੀ ਨਜ਼ਦੀਕੀ ਸੀ। ਮਹਾਰਾਜਾ ਰਣਜੀਤ ਸਿੰਘ ਆਪਣੀ ਮੌਤ ਤੋਂ ਪਹਿਲਾਂ ਹੀ ਆਪਣੇ ਵੱਡੇ ਪੁੱਤਰ ਸਰਦਾਰ ਖੜਕ ਸਿੰਘ ਨੂੰ ਟਿੱਕਾ ਸਾਹਿਬ ਦਾ ਖਿਤਾਬ ਦੇ ਕੇ ਰਾਜ ਤਿਲਕ ਕਰਕੇ ਆਪਣੇ ਤੋਂ ਬਾਅਦ ਉਸ ਨੂੰ ਮਹਾਰਾਜਾ ਐਲਾਨ ਗਿਆ ਸੀ ਤੇ ਰਾਜਾ ਖੜਕ ਸਿੰਘ ਨੂੰ ਗੀਤਾ ਉੱਪਰ ਹੱਥ ਰਖਵਾ ਕੇ ਕਸਮ ਚੁਕਾ ਕੇ ਖੜਕ ਸਿੰਘ ਦਾ ਵਜ਼ੀਰ ਨਿਯੁਕਤ ਕਰ ਗਿਆ ਸੀ। ਲਿਹਾਜ਼ਾ ਮਹਾਰਾਜੇ ਦੀ ਮੌਤ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਤਖਤ ਨਸ਼ੀਨ ਹੋਇਆ ਤੇ ਰਾਜਾ ਧਿਆਨ ਸਿੰਘ ਵਜ਼ੀਰ ਬਣਿਆ। ਪਰ ਧਿਆਨ ਸਿੰਘ ਆਪਣੇ ਪੁੱਤਰ ਹੀਰਾ ਸਿੰਘ ਨੂੰ ਰਾਜਗੱਦੀ 'ਤੇ ਬੈਠਿਆ ਵੇਖਣ ਦੇ ਸੁਪਨੇ ਸਜਾ ਚੁੱਕਾ ਸੀ, ਭਾਵੇਂ ਇਸ ਲਈ ਉਸ ਨੂੰ ਗੱਦੀ ਦੇ ਸਾਰੇ ਦਾਅਵੇਦਾਰਾਂ ਨੂੰ ਕਿਉਂ ਹੀ ਨਾ ਖਤਮ ਕਰਨਾ ਪਵੇ। ਕਿਹਾ ਜਾਂਦਾ ਹੈ ਕਿ ਅੰਗਰੇਜ਼ ਉਹਦੀ ਪੁੱਠ ਪਿੱਠ 'ਤੇ ਸਨ ਤੇ ਖੜਕ ਸਿੰਘ ਦੀ ਪਤਨੀ ਚੰਦ ਕੌਰ ਜੈਮਲ ਸਿੰਘ ਕਨ੍ਹਈਏ ਦੀ ਪੁੱਤਰੀ ਸੀ ਤੇ ਉਸ ਦਾ ਪੁੱਤਰ ਕੰਵਰ ਨੌ ਨਿਹਾਲ ਸਿੰਘ ਜੋ ਅਫਗਾਨਿਸਤਾਨ ਦੀ ਮੁਹਿੰਮ 'ਤੇ ਗਿਆ ਹੋਇਆ ਸੀ। ਖੜਕ ਸਿੰਘ ਨੇ ਧਿਆਨ ਸਿੰਘ ਨੂੰ ਉਨੀ ਖੁੱਲ੍ਹ ਨਹੀਂ ਦਿੱਤੀ ਜਿੰਨੀ ਉਹ ਚਾਹੁੰਦਾ ਸੀ। ਅਸਲ ਵਿੱਚ ਖੜਕ ਸਿੰਘ ਉਸਦੇ ਮਨਸੂਬੇ ਤਾੜ ਗਿਆ ਸੀ। ਉਹਦਾ ਇੱਕ ਰਿਸ਼ਤੇਦਾਰ ਸਰਦਾਰ ਚੇਤ ਸਿੰਘ ਉਸਦੇ ਵੱਧ ਨੇੜੇ ਸੀ। ਖੜਕ ਸਿੰਘ ਨੇ ਉਸ ਨੂੰ ਆਪਣਾ ਸਲਾਹਕਾਰ ਬਣਾ ਲਿਆ।
ਧਿਆਨ ਸਿੰਘ ਕਿੱਥੋਂ ਸਹਿ ਸਕਦਾ ਸੀ। ਉਸ ਨੇ ਸਿੱਖ ਫੌਜਾਂ ਵਿੱਚ ਪ੍ਰਚਾਰ ਕੀਤਾ ਕਿ ਮਹਾਰਾਜਾ ਖੜਗ ਸਿੰਘ ਅੰਗਰੇਜ਼ਾਂ ਕੋਲ ਪੰਜਾਬ ਨੂੰ ਵੇਖਣਾ ਚਾਹੁੰਦਾ ਹੈ ਤੇ ਉਸ ਦਾ ਅੰਗਰੇਜ਼ਾਂ ਨਾਲ ਖ਼ਤੋ-ਖ਼ਿਤਾਬਤ ਚੱਲ ਰਿਹਾ ਹੈ। ਉਸ ਨੇ ਆਪਣੇ ਭਰਾ ਗੁਲਾਬ ਸਿੰਘ ਨੂੰ ਕਹਿ ਕੇ ਕੰਵਰ ਨੌਨਿਹਾਲ ਨੂੰ ਵਾਪਸ ਬੁਲਾ ਲਿਆ। ਰਸਤੇ ਵਿੱਚ ਗੁਲਾਬ ਸਿੰਘ ਨੌਨਿਹਾਲ ਦੇ ਖੂਬ ਕੰਨ ਭਰਦਾ ਆਇਆ। ਦੋਵਾਂ ਭਰਾਵਾਂ ਨੇ ਪੁੱਤਰ ਨੂੰ ਪਿਤਾ ਦਾ ਦੁਸ਼ਮਣ ਅਤੇ ਖੂਨ ਦਾ ਪਿਆਸਾ ਬਣਾ ਦਿੱਤਾ। ਨੌਨਿਹਾਲ ਸਿੰਘ ਤੇ ਡੋਗਰਾ ਜੁੰਡਲੀ ਦੇ ਕਿਲ੍ਹੇ 'ਚ ਦਾਖ਼ਲ ਹੋ ਕੇ ਚੇਤ ਸਿੰਘ ਨੂੰ ਮਾਰ ਦਿੱਤਾ ਤੇ ਖੜਗ ਸਿੰਘ ਨੂੰ ਕੈਦ ਕਰ ਲਿਆ। ਕੰਵਰ ਨੌਨਿਹਾਲ ਸਿੰਘ ਮਹਾਰਾਜਾ ਬਣ ਗਿਆ ਤੇ ਰਾਜਾ ਧਿਆਨ ਸਿੰਘ ਵਜ਼ੀਰ। ਉਧਰ ਖੜਗ ਸਿੰਘ ਨੂੰ ਜੇਲ੍ਹ ਵਿੱਚ ਲਗਾਤਾਰ ਥੋੜ੍ਹਾ-ਥੋੜ੍ਹਾ ਜ਼ਹਿਰ ਦਿੱਤਾ ਗਿਆ, ਜਿਸ ਨਾਲ ਉਹਦੀ ਲਗਾਤਾਰ ਹਾਲਤ ਵਿਗੜਦੀ ਗਈ ਤੇ ਤਕਰੀਬਨ ਇੱਕ ਸਾਲ ਬਿਮਾਰ ਰਹਿਣ ਤੋਂ ਬਾਅਦ ਪੰਜ ਨਵੰਬਰ ਅਠਾਰਾਂ ਸੌ ਚਾਲੀ ਨੂੰ ਉਸ ਦੀ ਮੌਤ ਹੋ ਗਈ। ਉਸ ਦਾ ਸਸਕਾਰ ਕਰਕੇ ਆਉਣ ਸਮੇਂ ਜਦੋਂ ਮਹਾਰਾਜਾ ਨੌਨਿਹਾਲ ਸਿੰਘ ਕਿਲ੍ਹੇ ਵਿੱਚ ਦਾਖ਼ਲ ਹੋਣ ਲਈ ਹਜ਼ੂਰੀ ਦਰਵਾਜ਼ਾ ਲੰਘ ਰਿਹਾ ਸੀ ਤਾਂ ਸਾਜ਼ਿਸ਼ ਨਾਲ ਦਰਵਾਜ਼ੇ ਦਾ ਛੱਜਾ ਉਸ ਉੱਪਰ ਸੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ। ਇਸ ਘਟਨਾ ਵਿੱਚ ਗੁਲਾਬ ਸਿੰਘ ਡੋਗਰੇ ਦਾ ਪੁੱਤਰ ਊਧਮ ਸਿੰਘ ਵੀ ਮਾਰਿਆ ਗਿਆ। ਖੜਗ ਸਿੰਘ ਅਤੇ ਨੌਨਿਹਾਲ ਤੋਂ ਬਾਅਦ ਰਾਜਗੱਦੀ 'ਤੇ ਕੁੰਵਰ ਸ਼ੇਰ ਸਿੰਘ ਦਾ ਹੱਕ ਬਣਦਾ ਸੀ। ਪਰ ਖੜਗ ਸਿੰਘ ਦੀ ਪਤਨੀ ਚੰਦ ਕੌਰ ਨੇ ਦਾਅਵਾ ਕੀਤਾ ਕਿ ਨੌਨਿਹਾਲ ਸਿੰਘ ਦੀ ਪਤਨੀ ਨਾਨਕੀ ਗਰਭਵਤੀ ਹੈ, ਗੱਦੀ 'ਤੇ ਹੱਕ ਉਹਦੇ ਹੋਣ ਵਾਲੇ ਪੁੱਤਰ ਦਾ ਬਣਦਾ ਹੈ। ਉਹ ਆਪਣੇ ਹੋਣ ਵਾਲੇ ਪੋਤੇ ਦੀ ਸਰਪ੍ਰਸਤ ਬਣ ਕੇ ਰਾਜਗੱਦੀ 'ਤੇ ਬੈਠ ਗਈ। ਸੰਧਾਂਵਾਲੀਏ ਸਰਦਾਰ ਉਹਦੇ ਪੱਖ ਵਿੱਚ ਸਨ। ਡੋਗਰਿਆਂ ਨੇ ਸਕੀਮ ਲੜਾਈ। ਧਿਆਨ ਚੰਦ ਧਿਆਨ ਸਿੰਘ ਚੰਦ ਕੌਰ ਦੇ ਹੱਕ ਵਿੱਚ ਹੋ ਗਿਆ ਅਤੇ ਗੁਲਾਬ ਸਿੰਘ ਸ਼ੇਰ ਸਿੰਘ ਦੇ ਹੱਕ ਵਿੱਚ। ਮਤਲਬ ਕਿ ਕੋਈ ਧਿਰ ਵੀ ਸੱਤਾਧਾਰੀ ਹੋਵੇ, ਵਜ਼ੀਰੀ ਡੋਗਰਿਆਂ ਕੋਲ ਹੀ ਰਹੇ। ਹੈਰਾਨੀ ਦੀ ਗੱਲ ਇਹ ਸੀ ਕਿ ਉਸ ਬਾਲਕ ਦੇ ਨਾਂ 'ਤੇ ਚੰਦ ਕੌਰ ਨੇ ਗੱਦੀ ਸੰਭਾਲ ਲਈ, ਜੋ ਹਾਲੇ ਹੋਇਆ ਵੀ ਨਹੀਂ ਸੀ। ਚੰਦ ਕੌਰ ਨੇ ਦੋ ਮਹੀਨੇ ਨੌ ਦਿਨ ਰਾਜ ਕੀਤਾ। ਸ਼ੇਰ ਸਿੰਘ ਜਦੋਂ ਸਬਰ ਕਰਨ ਵਾਲਾ ਸੀ, ਉਹ ਆਪਣੀ ਫੌਜ ਲੈ ਕੇ ਚੰਦ ਕੌਰ 'ਤੇ ਹਮਲਾ ਕਰਨ ਲਈ ਕਿਲ੍ਹੇ ਵਿੱਚ ਆ ਵੜਿਆ। ਖੂਬ ਲੜਾਈ ਹੋਈ। ਰਾਜਾ ਧਿਆਨ ਸਿੰਘ ਨੇ ਵਿੱਚ ਪੈ ਕੇ ਸੁਲ੍ਹਾ ਕਰਵਾ ਦਿੱਤੀ ਤੇ ਅਠਾਰਾਂ ਜਨਵਰੀ ਅਠਾਰਾਂ ਸੌ ਇਕਤਾਲੀ ਨੂੰ ਸ਼ੇਰ ਸਿੰਘ ਰਾਜ ਤਖ਼ਤ 'ਤੇ ਮਹਾਰਾਜਾ ਬਣ ਕੇ ਬਿਰਾਜਮਾਨ ਹੋਇਆ ਤੇ ਧਿਆਨ ਸਿੰਘ ਡੋਗਰਾ ਉਸ ਦਾ ਵਜ਼ੀਰ। ਸੰਧਾਂਵਾਲੀਆ ਨੂੰ ਦਰਬਾਰ ਛੱਡ ਕੇ ਬਟਾਲੇ ਜਾਣਾ ਪਿਆ। ਹੁਣ ਮਹਾਰਾਜਾ ਸ਼ੇਰ ਸਿੰਘ ਲਈ ਦੋ ਖ਼ਤਰੇ ਹੱਲ ਕਰਨ ਵਾਲੇ ਸਨ। ਇੱਕ ਤਾਂ ਚੰਦ ਕੌਰ ਕਿਸੇ ਵੇਲੇ ਵੀ ਗੱਦੀ ਖੋਹਣ ਦੀ ਕੋਈ ਚਾਲ ਚੱਲ ਸਕਦੀ ਸੀ ਤੇ ਦੂਜਾ ਨੌਨਿਹਾਲ ਸਿੰਘ ਦੀ ਪਤਨੀ ਨਾਨਕੀ ਜੇਕਰ ਪੁੱਤ ਜੰਮ ਲੈਂਦੀ ਹੈ ਤਾਂ ਰਾਜ ਦਾ ਹੱਕੀ ਉਹ ਬਣ ਸਕਦਾ ਹੈ। ਸ਼ੇਰ ਸਿੰਘ ਨੇ ਰਾਜਾ ਧਿਆਨ ਸਿੰਘ ਨਾਲ ਰਲ ਕੇ ਇਹ ਦੋਵੇਂ ਕੰਡੇ ਕੱਢ ਦਿੱਤੇ। ਇੱਕ ਰਾਤ ਨੂੰ ਰਾਣੀ ਚੰਦ ਕੌਰ ਦੀਆਂ ਚਾਰ ਪਹਾੜਨ ਨੌਕਰਾਣੀਆਂ ਤੋਂ ਉਸ 'ਤੇ ਹਮਲਾ ਕਰਵਾ ਕੇ ਉਸ ਨੂੰ ਮਰਵਾ ਦਿੱਤਾ ਤੇ ਬਾਅਦ ਵਿੱਚ ਸਬੂਤ ਮਿਟਾਉਣ ਲਈ ਚਾਰੇ ਨੌਕਰਾਣੀਆਂ ਨੂੰ ਵੀ ਟਿਕਾਣੇ ਲਾ ਦਿੱਤਾ। ਦੋ ਦਾਈਆਂ ਨੂੰ ਲਾਲਚ ਦੇ ਕੇ ਨਾਨਕੀ ਦਾ ਗਰਭ ਗਿਰਾ ਦਿੱਤਾ ਗਿਆ। ਮਹਾਰਾਜਾ ਸ਼ੇਰ ਸਿੰਘ ਭਾਵੇਂ ਰਾਜਾ ਧਿਆਨ ਸਿੰਘ ਡੋਗਰੇ ਦੀ ਮਦਦ ਨਾਲ ਗੱਦੀ 'ਤੇ ਕਾਬਜ਼ ਅਤੇ ਸਥਾਪਤ ਹੋਇਆ ਸੀ, ਪਰ ਛੇਤੀ ਹੀ ਉਹ ਧਿਆਨ ਸਿੰਘ ਡੋਗਰੇ ਤੋਂ ਅੱਕ ਗਿਆ। ਉਹ ਉਸ ਦੀ ਦਖ਼ਲਅੰਦਾਜ਼ੀ ਪਸੰਦ ਨਹੀਂ ਕਰਦਾ ਸੀ। ਉਸ ਨੇ ਸੰਧਾਂਵਾਲੀਆ ਵੱਲ ਨੇੜਤਾ ਵਧਾਉਣ ਲਈ ਉਹਨਾਂ ਨੂੰ ਬੁਲਾ ਕੇ ਪੁਰਾਣੇ ਅਹੁਦਿਆਂ 'ਤੇ ਬਹਾਲ ਕਰ ਦਿੱਤਾ।
ਪਰ ਉਹ ਤਾਂ ਸ਼ੇਰ ਸਿੰਘ ਅਤੇ ਧਿਆਨ ਸਿੰਘ ਦੋਵਾਂ ਦੇ ਖ਼ਿਲਾਫ਼ ਹੋ ਚੁੱਕੇ ਸਨ। ਉਹਨਾਂ ਦੋਵਾਂ ਨੂੰ ਪਾਰ ਬੁਲਾਉਣ ਦੀਆਂ ਸਕੀਮਾਂ ਬਣਾ ਚੁੱਕੇ ਸਨ। ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਵਾਲੇ ਦਿਨ ਸਰਦਾਰ ਅਜੀਤ ਸਿੰਘ ਅਤੇ ਸਰਦਾਰ ਲਹਿਣਾ ਸਿੰਘ ਨੇ ਭਗਵਾਨਪੁਰ ਦੇ ਮੈਦਾਨ ਵਿੱਚ ਕੁਸ਼ਤੀਆਂ ਵੇਖਣ ਗਏ ਮਹਾਰਾਜਾ ਸ਼ੇਰ ਸਿੰਘ ਦੇ ਤੰਬੂ 'ਚ ਦਾਖ਼ਲ ਹੋ ਕੇ ਇੱਕ ਸਾਜ਼ਿਸ਼ ਅਧੀਨ ਉਸ ਨੂੰ ਨਵੀਂ ਬੰਦੂਕ ਭੇਂਟ ਕੀਤੀ, ਜੋ ਚੱਲ ਗਈ ਤੇ ਸ਼ੇਰ ਸਿੰਘ ਮਾਰਿਆ ਗਿਆ। ਇਹਨਾਂ ਮਰੇ ਹੋਏ ਸ਼ੇਰ ਸਿੰਘ ਦਾ ਸਿਰ ਵੱਢ ਲਿਆ ਤੇ ਕਿਲ੍ਹੇ ਵੱਲ ਰਵਾਨਾ ਹੋ ਗਏ। ਰਸਤੇ ਵਿੱਚ ਸ਼ੇਰ ਸਿੰਘ ਦਾ ਪੁੱਤਰ ਪ੍ਰਤਾਪ ਸਿੰਘ ਸੰਗਰਾਂਦ ਹੋਣ ਕਾਰਨ ਲੋਕਾਂ ਨੂੰ ਭੋਜਨ ਖਵਾ ਰਿਹਾ ਸੀ। ਲਹਿਣਾ ਸਿੰਘ ਨੇ ਉਸ ਦਾ ਵੀ ਸਿਰ ਵੱਢ ਦਿੱਤਾ। ਕਿਲ੍ਹੇ ਵਿੱਚ ਪਹੁੰਚ ਕੇ ਸਰਦਾਰ ਅਜੀਤ ਸਿੰਘ ਨੇ ਰਾਜਾ ਧਿਆਨ ਸਿੰਘ ਡੋਗਰੇ ਨੂੰ ਵੀ ਕਤਲ ਕਰ ਦਿੱਤਾ। ਲਹਿਣਾ ਸਿੰਘ ਅਤੇ ਅਜੀਤ ਸਿੰਘ ਨੇ ਲੋਕਾਂ ਅਤੇ ਫ਼ੌਜ ਦੇ ਭੜਕਣ ਦੇ ਡਰੋਂ ਉਸੇ ਦਿਨ ਇਹ ਸਕੀਮ ਬਣਾ ਲਈ ਕਿ ਬਾਲਕ ਦਲੀਪ ਸਿੰਘ ਨੂੰ ਗੱਦੀ 'ਤੇ ਬਿਠਾ ਦਿੱਤਾ ਜਾਏ। ਸੰਧਾਂਵਾਲੀਏ ਸਰਦਾਰ ਮਹਾਰਾਣੀ ਜਿੰਦਾਂ ਕੋਲ ਇਹ ਸੁਝਾਅ ਲੈ ਕੇ ਪਹੁੰਚੇ। ਜਿੰਦਾਂ ਭਾਵੇਂ ਪਿਛਲੇ ਕੁਝ ਅਰਸੇ ਤੋਂ ਹੋਈਆਂ ਖਾਨਾ ਜੰਗੀ ਦੀਆਂ ਘਟਨਾਵਾਂ ਤੋਂ ਨਾ-ਵਾਕਿਫ਼ ਸੀ ਨਹੀਂ ਸੀ, ਉਹ ਆਪਣੇ ਸਾਈਂ ਮਹਾਰਾਜਾ ਰਣਜੀਤ ਸਿੰਘ ਦੇ ਹੱਥੀਂ ਲਾਏ ਸਿੱਖ ਰਾਜ ਦੇ ਬਾਗ ਦੇ ਬੂਟੇ ਨੂੰ ਆਪਣੇ ਅੱਖੀਂ ਉੱਜੜਦਿਆਂ ਵੇਖ ਰਹੀ ਸੀ। ਉਹ ਖ਼ੂਨ ਦੇ ਅੱਥਰੂ ਰੋ ਰਹੀ ਸੀ, ਪਰ ਸਥਿਤੀ ਉਸ ਦੇ ਵੱਸ ਵਿੱਚ ਨਹੀਂ ਸੀ। ਉਹ ਡੋਗਰਿਆਂ ਤੇ ਸੰਧਾਂਵਾਲੀਆਂ ਦੋਵਾਂ ਦੀਆਂ ਚਾਲਾਂ ਨੂੰ ਸਮਝਦੀ ਸੀ। ਉਸ ਨੂੰ ਸਮਝ ਸੀ ਕਿ ਇਹ ਸੰਧਾਂਵਾਲੀਏ ਆਪਣੀਆਂ ਕਰਤੂਤਾਂ ਛੁਪਾਉਣ ਲਈ ਤੇ ਲੋਕਾਂ ਤੇ ਫ਼ੌਜ ਦੇ ਰੋਹ ਤੋਂ ਬਚਣ ਲਈ ਇਹ ਤਜਵੀਜ਼ ਲੈ ਕੇ ਆਏ ਹਨ। ਉਸ ਦੇ ਮਨ ਵਿੱਚ ਇਹ ਗੱਲ ਵੀ ਸੀ ਕਿ ਮਹਾਰਾਜੇ ਦੇ ਹਾਲੇ ਕੁਝ ਪੁੱਤਰ ਜਿਉਂਦੇ ਹਨ, ਜੋ ਦਲੀਪ ਸਿੰਘ ਤੋਂ ਵੱਡੇ ਹਨ। ਰਾਜਗੱਦੀ ਉੱਪਰ ਉਹਨਾਂ ਦਾ ਹੱਕ ਬਣਦਾ ਹੈ। ਉਸ ਨੇ ਪਹਿਲਾਂ ਤਾਂ ਇਸ ਤਜਵੀਜ਼ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਦਲੀਪ ਸਿੰਘ ਦੇ ਵੱਡੇ ਭਰਾਵਾਂ ਦਾ ਹੱਕ ਪਹਿਲਾਂ ਬਣਦਾ ਹੈ। ਪਰ ਸੰਧਾਂਵਾਲੀਆਂ ਨੇ ਦਲੀਲਾਂ ਦਿੱਤੀਆਂ, ਮਹਾਰਾਜੇ ਦੇ ਦੋ ਪੁੱਤਰ ਤਾਂ ਉਸ ਮਾਂ ਨੇ ਜੰਮੇ ਹਨ, ਜੋ ਮਹਾਰਾਜਾ ਰਣਜੀਤ ਸਿੰਘ ਦੀ ਵਿਆਹੁਤਾ ਔਰਤ ਨਹੀਂ ਸੀ, ਸਗੋਂ ਉਸ 'ਤੇ ਚਾਦਰ ਪਾਈ ਸੀ ਤੇ ਤੀਜੇ ਨੂੰ ਰਾਜ-ਭਾਗ 'ਚ ਕੋਈ ਦਿਲਚਸਪੀ ਨਹੀਂ ਸੀ। ਜਿੰਦਾਂ ਦੇ ਮਨ ਵਿੱਚ ਦੋ ਵਿਚਾਰ ਚੱਲ ਰਹੇ ਸਨ। ਇੱਕ ਤਾਂ ਉਹ ਦਲੀਪ ਸਿੰਘ ਦੀ ਮਾਂ ਸੀ ਤੇ ਆਪਣੇ ਪੁੱਤਰ ਨੂੰ ਰਾਜਾ ਬਣਦਿਆਂ ਵੇਖਣ ਦਾ ਚਾਅ ਕਿਸ ਮਾਂ ਨੂੰ ਨਹੀਂ ਹੁੰਦਾ। ਦੂਜਾ ਵਿਚਾਰ ਇਹ ਸੀ ਕਿ ਇਸ ਤਰ੍ਹਾਂ ਸਾਰਾ ਰਾਜ ਪ੍ਰਬੰਧ ਉਸ ਦੇ ਹੱਥ ਵਿੱਚ ਆ ਜਾਵੇਗਾ ਤੇ ਉਹ ਆਪਣੀ ਸਾਰੀ ਸ਼ਕਤੀ ਲਾ ਕੇ ਇਸ ਕਾਲੀ ਹਨੇਰੀ ਨੂੰ ਠੱਲ੍ਹ ਪਾ ਲਵੇਗੀ, ਖਾਨਾ ਜੰਗੀ ਰੋਕ ਲਵੇਗੀ ਤੇ ਖੁਰ ਰਹੇ ਸਿੱਖ ਰਾਜ ਨੂੰ ਬਚਾਉਣ ਲਈ ਆਪਣੇ ਹਿਸਾਬ ਨਾਲ ਸੰਘਰਸ਼ ਕਰ ਸਕੇਗੀ। ਉਸ ਨੇ ਇਹ ਤਜਵੀਜ਼ ਪ੍ਰਵਾਨ ਕਰ ਲਈ। ਗਿਆਨੀ ਗੁਰਮੁਖ ਸਿੰਘ ਨੇ ਸੰਧਾਂਵਾਲੀਏ ਸਰਦਾਰ ਦੀ ਹਾਜ਼ਰੀ ਵਿੱਚ ਬਾਲਕ ਦਲੀਪ ਸਿੰਘ ਦੇ ਮੱਥੇ 'ਤੇ ਧਿਆਨ ਸਿੰਘ ਡੋਗਰੇ ਦੇ ਖ਼ੂਨ ਨਾਲ ਰਾਜ ਤਿਲਕ ਕੀਤਾ ਤੇ ਉਸ ਨੂੰ ਮਹਾਰਾਜਾ ਐਲਾਨਿਆ। ਲਹਿਣਾ ਸਿੰਘ ਵਜ਼ੀਰ ਬਣਿਆ। ਧੰਨਵਾਦ, ਸ਼ੁਕਰੀਆ। ਰਹਿੰਦਾ ਭਾਗ ਅੱਗੇ ਤੁਹਾਡੇ ਨਾਲ ਕੱਲ੍ਹ ਸਾਂਝਾ ਕਰਾਂਗੇ। ਤਦ ਤੱਕ ਲਈ ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।